ਮੇਰੇ ਨਾਲ ਉਹਨੇ ਜ਼ਿੰਦਗੀ ਕੱਟੀ ਆ, ਮੇਰੇ ਨਾਲ ਜ਼ਿੰਦਗੀ ਕੱਟੀ ਆ। ਮੈਂ ਤਾਂ ਆਪਣੇ ਅੰਤਿਮ ਸਾਹ ਤੱਕ ਇਨਸਾਫ ਦੀ ਕੋਸ਼ਿਸ਼ ਕਰਦਾ ਰਹੂੰਗਾ। ਹੁਣ ਤੁਸੀਂ ਆਪ ਦੇਖ ਲਓ, ਇੱਕ ਪੋਸਟ ਮਤਲਬ MLR ਕੀ ਕੱਟਣੀ ਸੀਗੀ, FIR ਕੀ ਕੱਟਣੀ ਇਹਨਾਂ ਨੇ। ਮੈਨੂੰ ਤਾਂ ਪੋਸਟਮਾਰਟਮ ਕਰਵਾਉਣ ਲਈ ਹਾਈ ਕੋਰਟ ਜਾਣਾ ਪਿਆ। ਮੈਂ ਤਾਂ ਕਹਿ ਰਿਹਾ ਵੀ ਕੱਲ੍ਹ ਨੂੰ ਪਰਚਾ ਦਰਜ ਕਰ ਦਿਓ, ਆਪਾਂ ਕੱਲ੍ਹ ਨੂੰ ਸੰਸਕਾਰ ਕਰ ਦਾਂਗੇ। ਇਹ ਤਾਂ ਹੁਣ ਪ੍ਰਸ਼ਾਸਨ ਤੇ ਹੈ ਨਾ, ਉਹਨਾਂ ਨੇ ਕਦੋਂ ਪਰਚਾ ਦਰਜ ਕਰਨਾ। ਪਰਚਾ ਦਰਜ ਕਰਨ ਲਈ ਹੁੰਦਾ ਕੀ ਹੈ? ਪਰਚਾ ਦਰਜ ਕਰਨ ਲਈ ਆਈ ਵਿਟਨੈਸ ਹੁੰਦਾ, ਉਹ ਮੈਂ ਆ। ਡਾਕਟਰਾਂ ਦੀ ਰਿਕਮੈਂਡੇਸ਼ਨ ਉੱਪਰ ਦੱਸਦੀ ਹੈ ਹੈੱਡ ਇੰਜਰੀ ਹੈ, ਤੇ ਹਸਪਤਾਲ ਦੇ ਵਿੱਚ ਉਹ ਸਿਰ ਦਰਦ ਕਰਦਾ ਵਿਲਕਦੀ ਹੈ। ਡਾਕਟਰਾਂ ਦੇ ਹਸਪਤਾਲ ਦੇ ਵਿੱਚ ਬੁੱਗਾ ਮੈਨੂੰ ਮੇਰੇ ਕਮਰੇ ਦੇ ਵਿੱਚ ਜਾ ਕੇ ਮੇਰੀ ਪਤਨੀ ਹਾਏ ਹਾਏ ਕਰਦੀ ਹੈ, ਉੱਥੇ ਫੇਰ ਧਮਕਾਉਂਦਾ।
ਪਰਚਾ ਦਰਜ ਹੋਣ ਤੋਂ ਬਾਅਦ ਹੀ ਜਿਹੜਾ ਕਿ ਸੰਸਕਾਰ, ਅੰਤਿਮ ਸੰਸਕਾਰ ਕੀਤਾ ਜਾਵੇਗਾ?
ਜੀ ਜੀ ਜੀ, ਪਰਚਾ ਦਰਜ ਮੈਂ ਤਾਂ ਕਹਿੰਦਾ ਕੱਲ੍ਹ ਨੂੰ ਕਰ ਦੇਣ ਤੇ ਆਪਾਂ ਸੰਸਕਾਰ ਕਰ ਦਿੰਦੇ ਹਾਂ। ਮੈਂ ਆਈ ਵਿਟਨੈਸ, ਉਹ ਭਾਈ ਤੁਸੀਂ ਮੇਰੀ ਫਸਟ ਇਨਫੋਰਮੇਸ਼ਨ ਤਾਂ ਲਓ, ਪਰਚਾ ਦਰਜ ਕਰੋ। ਪਤਾ ਨਹੀਂ ਕੀ ਗੱਲ ਹੈ, ਕੀ ਚੱਕਰ ਹੈ, ਕਿਉਂ ਨਹੀਂ ਕਰ ਰਹੇ। ਜੋ ਡਾਕਟਰ ਕਹਿ ਰਹੇ ਆ, ਜੋ ਸੱਚਾਈ ਹੈ, ਮੈਂ ਤਾਂ ਸੱਚਾਈ ਉਹ ਕਹਿ ਰਿਹਾ, ਤੁਸੀਂ ਪਰਚਾ ਦਰਜ ਕਰ ਦਿਓ। ਕਿਉਂ ਮੈਨੂੰ ਹੋਰ ਸਤਾ ਰਹੇ ਆ? ਕਿਉਂ ਮੈਨੂੰ ਸਤਾਇਆ ਜਾ ਰਿਹਾ ਹੈ? ਮੈਂ ਦੱਸ ਰਿਹਾ ਵੀ ਬੁੱਗੇ ਨੇ ਧੱਕਾ ਮਾਰਿਆ, ਮੈਂ ਆਪਣੇ ਬਿਆਨ ਦੇ ਚੁੱਕਿਆ। ਇਹੀ ਤਾਂ ਸਮਝ ਤੋਂ ਬਾਹਰ ਹੈ ਵੀ ਬੁੱਗੇ ਦੇ ਧੱਕਾ ਮਾਰਨ ਨਾਲ ਮੇਰੀ ਪਤਨੀ ਦਾ ਸਿਰ ਵੱਜਦਾ ਪਿੱਛੇ। ਫਿਰ ਮੈਨੂੰ ਨਹੀਂ ਸਮਝ ਆਉਂਦੀ ਕੌਣ ਰੋਕ ਰਿਹਾ ਸੀ ਜੀ, ਕਿਹੜੀ ਤਾਕਤ ਹੈ ਜਿਹੜੀ ਉਹਨੂੰ ਬਾਰ-ਬਾਰ ਪੁਲਿਸ ਦੇ ਹੱਥਾਂ ਨੂੰ ਰੋਕ ਰਹੀ ਹੈ।
ਪੰਜਾਬੀ ਗਾਇਕ Satwinder Bugga ਅਤੇ ਉਹਨਾਂ ਦੇ ਭਰਾ Davinder Bhola ਦੇ ਨਾਲ ਜ਼ਮੀਨੀ ਵਿਵਾਦ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਝਗੜਾ ਚੱਲ ਰਿਹਾ ਹੁੰਦਾ ਹੈ, ਤਾਂ ਅੱਜ ਤੋਂ 15 ਦਿਨ ਵਿਵਾਦ ਫਿਰ ਹੁੰਦਾ ਹੈ। ਤਾਂ ਉਸ ਵਿਵਾਦ ਦੇ ਵਿੱਚ Davinder Bhola ਦੇ ਧਰਮ ਪਤਨੀ ਨੇ ਜਿਹੜੇ ਕਿ ਉਹਨਾਂ ਦੀ ਜਿਹੜੀ ਕਿ ਜਾਨ ਉਹ ਚਲੀ ਜਾਂਦੀ ਹੈ, ਤਾਂ ਇਲਜ਼ਾਮ Satwinder Bugga ਉੱਤੇ ਲੱਗਦੇ ਹੋਏ ਨਜ਼ਰ ਆ ਰਹੇ ਨੇ, ਤਾਂ ਪ੍ਰਸ਼ਾਸਨ ਤੇ ਵੀ ਸਵਾਲ ਚੁੱਕਦੇ ਹੋਏ ਨਜ਼ਰ ਆ ਰਹੇ Davinder Bhola ਕਿ ਜਿਹੜੀ ਬਣਦੀ ਕਾਰਵਾਈ ਉਹ ਨਹੀਂ ਕੀਤੀ ਜਾਂਦੀ। ਤਾਂ ਪਿਛਲੇ 14 ਦਿਨਾਂ ਦੇ ਸੰਘਰਸ਼ ਤੋਂ ਬਾਅਦ ਕੱਲ੍ਹ ਮਾਨਯੋਗ ਹਾਈ ਕੋਰਟ ਦੇ ਵੱਲੋਂ ਪੋਸਟਮਾਰਟਮ ਦੇ ਜਿਹੜੇ ਕਿ ਆਦੇਸ਼ ਨੇ ਦਿੱਤੇ ਜਾਂਦੇ ਨੇ, ਤਾਂ ਅੱਜ ਜਿਹੜਾ ਕਿ ਉਹਨਾਂ ਦਾ ਪੋਸਟਮਾਰਟਮ ਉਹ ਕੀਤਾ ਗਿਆ, ਤਾਂ ਮ੍ਰਿਤਕ ਦੇਹ ਹੈ ਜਿਹੜੀ ਕਿ ਉਹਨਾਂ ਦੇ ਘਰ ਉਹਨਾਂ ਦੇ ਪਹੁੰਚ ਚੁੱਕੀ ਹੋਈ ਹੈ। ਤਾਂ ਗੱਲਬਾਤ ਵੀ ਕਰਾਂਗੇ, ਦਵਿੰਦਰ ਭੋਲੇ ਸਾਡੇ ਨਾਲ ਮੌਜੂਦ ਨੇ। ਦਵਿੰਦਰ ਜੀ, 15 ਦਿਨ ਹੋ ਗਏ, ਹਜੇ ਵੀ ਅੱਖਾਂ ਨਮ ਨੇ, ਇਨਸਾਫ ਦੇ ਲਈ ਹਜੇ ਵੀ ਦਰ ਦਰ ਭਟਕ ਰਹੇ ਹੋ। ਇੱਕ ਪੋਸਟਮਾਰਟਮ ਕਰਾਉਣ ਲਈ ਹੀ ਇੰਨਾ ਲੰਬਾ ਸੰਘਰਸ਼ ਲੜਨਾ ਪੈ ਗਿਆ ਕਿ 15 ਦਿਨ ਬੀਤ ਗਏ ਪੋਸਟਮਾਰਟਮ ਕਰਾਉਣ ਨੂੰ ਲੈ ਕੇ।
ਮੈਂ ਦੱਸ ਚੁੱਕਿਆ, ਮਾਨਯੋਗ ਕੋਰਟ ਦਾ ਤਾਂ ਮੈਂ ਰਹਿੰਦੇ ਸਾਹਾਂ ਤੱਕ ਤੇ ਮੈਂ ਆਪਣੇ ਵਕੀਲ ਘੁੰਮਣ ਬ੍ਰਦਰਜ਼ ਦਾ ਮੈਂ ਕਰਜ਼ਦਾਰ ਰਹੂੰਗਾ। ਹੁਣ ਤੁਸੀਂ ਆਪ ਦੇਖ ਲਓ, ਇੱਕ ਪੋਸਟ ਮਤਲਬ MLR ਕੀ ਕੱਟਣੀ ਸੀਗੀ, FIR ਕੀ ਕੱਟਣੀ ਇਹਨਾਂ ਨੇ। ਮੈਨੂੰ ਤਾਂ ਪੋਸਟਮਾਰਟਮ ਕਰਵਾਉਣ ਲਈ ਹਾਈ ਕੋਰਟ ਜਾਣਾ ਪਿਆ। ਥੱਲੇ ਅਦਾਲਤ, ਜ਼ਿਲ੍ਹਾ ਅਦਾਲਤ ਦੇ ਵਿੱਚ ਪੁਲਿਸ ਵੱਲੋਂ, ਆਈਓ ਵੱਲੋਂ ਕਿਹਾ ਗਿਆ ਵੀ ਇਹਦੀ ਤਾਂ ਪੋਸਟਮਾਰਟਮ ਦੀ ਜ਼ਰੂਰਤ ਹੀ ਨਹੀਂ ਹੈਗੀ। ਮੈਨੂੰ ਪੋਸਟਮਾਰਟਮ ਕਰਾਉਣ ਦੀ ਇੰਨੀ ਲੰਬੀ ਲੜਾਈ ਲੜਨੀ ਪਈ। ਧੰਨਵਾਦੀ ਰਹੂੰਗਾ, ਫੇਰ ਕਹਿਣਾ ਚਾਹੁੰਦਾ ਘੁੰਮਣ ਬ੍ਰਦਰ ਦਾ। ਮੈਂ ਅੱਜ ਕਈ ਗੱਲਾਂ ਇਸ ਤਰ੍ਹਾਂ ਹੁੰਦੀਆਂ ਜੋ ਮਤਲਬ ਸੰਕੇਤ ਹੁੰਦੇ ਆ। ਮੈਂ ਨਾ ਮੈਨੂੰ ਜੋ ਦਿਸਿਆ ਪੋਸਟਮਾਰਟਮ ਤੋਂ ਬਾਅਦ, ਮੈਂ ਸੰਸਕਾਰ ਕਰਕੇ ਖਾਲੀ ਹੋ ਕੇ ਬੈਠ ਜਾਊਂਗਾ। ਮੈਂ ਤਾਂ ਕਹਿ ਰਿਹਾ ਵੀ ਕੱਲ੍ਹ ਨੂੰ ਪਰਚਾ ਦਰਜ ਕਰ ਦਿਓ, ਆਪਾਂ ਕੱਲ੍ਹ ਨੂੰ ਸੰਸਕਾਰ ਕਰ ਦਾਂਗੇ। ਇਹ ਤਾਂ ਹੁਣ ਪ੍ਰਸ਼ਾਸਨ ਤੇ ਹੈ ਨਾ, ਉਹਨਾਂ ਨੇ ਕਦੋਂ ਪਰਚਾ ਦਰਜ ਕਰਨਾ। ਪਰਚਾ ਦਰਜ ਕਰਨ ਲਈ ਹੁੰਦਾ ਕੀ ਹੈ? ਪਰਚਾ ਦਰਜ ਕਰਨ ਲਈ ਆਈ ਵਿਟਨੈਸ ਹੁੰਦਾ, ਉਹ ਮੈਂ ਆ। ਪਰਚਾ ਦਰਜ ਕਰਨ ਲਈ ਹੋਰ ਕੀ ਹੁੰਦਾ? ਡਾਕਟਰਾਂ ਦੀ ਰਿਕਮੈਂਡੇਸ਼ਨ ਉੱਪਰ ਦੱਸਦੀ ਹੈ ਹੈੱਡ ਇੰਜਰੀ ਹੈ, ਤੇ ਹਸਪਤਾਲ ਦੇ ਵਿੱਚ ਉਹ ਸਿਰ ਦਰਦ ਕਰਦਾ ਵਿਲਕਦੀ ਹੈ। ਡਾਕਟਰਾਂ ਦੇ ਹਸਪਤਾਲ ਦੇ ਵਿੱਚ ਬੁੱਗਾ ਮੈਨੂੰ ਮੇਰੇ ਕਮਰੇ ਦੇ ਵਿੱਚ ਜਾ ਕੇ ਮੇਰੀ ਪਤਨੀ ਹਾਏ ਹਾਏ ਕਰਦੀ ਹੈ, ਉੱਥੇ ਫੇਰ ਧਮਕਾਉਂਦਾ। ਫਿਰ ਮੈਨੂੰ ਤੁਸੀਂ ਕੀ ਮਤਲਬ ਮੈਂ ਸੋਚਾਂ ਹੁਣ ਵੀ ਮੈਂ ਸੰਸਕਾਰ ਕਰਕੇ ਫਿਰ ਇਹਨਾਂ ਨੇ ਮੈਨੂੰ, ਮੇਰੇ ਦਿਲ ਨੇ ਕਿਹਾ, ਮੈਨੂੰ ਵੇਵ ਆਈ ਵੀ ਨਹੀਂ ਤੂੰ ਪਰਚਾ ਦਰਜ ਹੋਣ ਦੀ ਉਡੀਕ ਕਰ। ਮੈਂ ਸੋ ਉਡੀਕ ਕਰ ਰਿਹਾ।
ਹੁਣ ਪਰਚਾ ਦਰਜ ਹੋਣ ਤੋਂ ਬਾਅਦ ਹੀ ਜਿਹੜਾ ਕਿ ਸੰਸਕਾਰ, ਅੰਤਿਮ ਸੰਸਕਾਰ ਕੀਤਾ ਜਾਵੇਗਾ?
ਜੀ ਜੀ ਜੀ, ਪਰਚਾ ਦਰਜ ਮੈਂ ਤਾਂ ਕਹਿੰਦਾ ਕੱਲ੍ਹ ਨੂੰ ਕਰ ਦੇਣ ਤੇ ਆਪਾਂ ਸੰਸਕਾਰ ਕਰ ਦਿੰਦੇ ਹਾਂ।
ਹੁਣ ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਹੋਈ ਹੈ ਕੋਈ ਪੁਲਿਸ ਪ੍ਰਸ਼ਾਸਨ ਨਾਲ? ਕਿਉਂਕਿ ਤੁਸੀਂ ਹਸਪਤਾਲ ਦੇ ਵਿੱਚ ਵੀ ਮੌਜੂਦ ਸੀ, ਕੁਝ ਦੱਸਿਆ ਉਹਨਾਂ ਵੱਲੋਂ ਵੀ ਅਗਲੀ ਕਾਰਵਾਈ ਕੀ ਕਰਾਂਗੇ ਕੀ ਨਹੀਂ?
ਮੈਨੂੰ ਕੱਲ੍ਹ ਸ਼ਾਮ ਨੂੰ ਆਈਓ SI ਸਾਹਿਬ ਦਾ ਫੋਨ ਆਉਂਦਾ ਪੋਸਟਮਾਰਟਮ ਲਈ। ਮੇਰੇ ਨਾਲ ਗੱਲ, ਮੈਨੂੰ ਉਹ ਕਹਿੰਦੇ ਆ ਵੀ ਦੋ ਸ਼ਨਾਖਤੀ ਚਾਹੀਦੇ ਆ। ਮੈਂ ਕਿਹਾ ਠੀਕ ਹੈ ਜੀ, ਇੱਕ ਮੈਂ ਆਪਣਾ ਨਾਂ ਦੇ ਦਿੱਤਾ, ਇੱਕ ਵੱਡੇ ਬਾਈ ਜੀ ਮਨਮੋਹਨ ਦਾ ਨਾਂ ਦੇ ਦਿੱਤਾ। ਬਸ ਉਹਨਾਂ ਨਾਲ ਮੇਰੀ ਇੰਨੀ ਗੱਲ ਹੋਈ ਹੈ। ਅੱਜ ਵੀ ਹਸਪਤਾਲ ਦੇ ਵਿੱਚ ਮੇਰੀ ਉਹਨਾਂ ਨਾਲ ਇੰਨੀ ਗੱਲ ਹੋਈ ਹੈ। ਤੇ ਖੈਰ ਮੈਂ ਤਾਂ ਉਹਨਾਂ ਨੂੰ ਅੱਜ ਹੋਰ ਕੋਈ ਗੱਲ ਕਹਿਣ ਦੇ ਸਥਿਤੀ 'ਚ ਨਹੀਂ ਸੀ। ਇਹ ਤਾਂ ਹੁਣ ਉਹਨਾਂ ਨੇ ਦੇਖਣਾ, ਤਾਂ ਮਾਨਯੋਗ ਜ਼ਿਲ੍ਹਾ ਪ੍ਰਸ਼ਾਸਨ ਨੇ ਦੇਖਣਾ, ਮਾਨਯੋਗ SSP ਸਾਹਿਬ ਨੇ ਦੇਖਣਾ, SHO ਸਾਹਿਬ ਨੇ ਦੇਖਣਾ, ਪਰਚਾ ਦਰਜ ਕਰਨ, ਮੈਨੂੰ ਇਨਸਾਫ ਦੇਣ। ਤੁਸੀਂ ਨਾ, ਮੈਂ ਤੁਹਾਨੂੰ ਸਾਰਿਆਂ ਨੂੰ ਵੀਡੀਓ ਉਹ ਭੇਜੀ ਆ ਜਿਹਦੇ ਵਿੱਚ ਮੇਰੀ ਪਤਨੀ ਹਾਏ ਹਾਏ ਕਰਦੀ ਹੈ। ਉੱਥੇ ਜਦੋਂ ਮੈਂ ਡਾਕਟਰ ਨੂੰ ਦੱਸਦਾ ਨਾ, ਤੁਸੀਂ ਧਿਆਨ ਨਾਲ ਸੁਣਨਾ, ਉੱਥੇ ਡਾਕਟਰ ਕਹਿ ਰਿਹਾ ਮੈਂ MLC ਕੱਟਦਾ ਹਾਂ, ਜਦੋਂ ਕਹਿ ਰਿਹਾ ਮੇਰੇ ਦੱਸਣ ਤੋਂ ਬਾਅਦ ਐਮਐਲਸੀ ਕੱਟਦਾ ਹਾਂ, ਫਿਰ ਉਹਨੇ ਐਮਐਲਆਰ ਕਿਉਂ ਨਹੀਂ ਕੱਟੀ, ਐਮਐਲਸੀ ਕਿਉਂ ਨਹੀਂ ਕੱਟੀ? ਇਹ ਤਾਂ ਦੇਖਣਾ ਚਾਹੀਦਾ ਨਾ। ਉਹ 1 ਮਿੰਟ ਦੀ ਕਲਿੱਪ ਦੇ ਵਿੱਚ ਬਹੁਤ ਕੁਛ ਹੈ, ਬਹੁਤ ਸੱਚਾਈ ਹੈ। ਜੇ ਪੁਲਿਸ ਉਸੇ ਨੂੰ ਮੰਨ ਲਵੇ ਨਾ, ਬਾਕੀ ਗੱਲਾਂ ਤਾਂ ਆਪਣੇ ਆਪ ਸਾਰੀਆਂ ਦਿਖਦੀਆਂ। ਮੈਂ ਆਈ ਵਿਟਨੈਸ, ਉਹ ਭਾਈ ਤੁਸੀਂ ਮੇਰੀ ਫਸਟ ਇਨਫੋਰਮੇਸ਼ਨ ਤਾਂ ਲਓ, ਪਰਚਾ ਦਰਜ ਕਰੋ। ਪਤਾ ਨਹੀਂ ਕੀ ਗੱਲ ਹੈ, ਕੀ ਚੱਕਰ ਹੈ, ਕਿਉਂ ਨਹੀਂ ਕਰ ਰਹੇ।
ਦਵਿੰਦਰ ਜੀ, ਕੀ ਲੱਗਦਾ ਹੁਣ ਤੁਹਾਨੂੰ ਪਹਿਲੇ ਹੀ ਪੋਸਟਮਾਰਟਮ ਕਰਨ ਦੇ ਲਈ ਹੀ ਅੱਜ 15 ਦਿਨ ਹੋ ਚੁੱਕੇ ਨੇ, 15 ਦਿਨ ਸੰਘਰਸ਼ ਲੜਨਾ ਪਿਆ, ਬਹੁਤ ਔਖਾ ਹੁੰਦਾ, ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਜਦੋਂ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਇੱਕ ਦਿਨ ਵੀ ਘਰ ਦੇ ਵਿੱਚ ਰੱਖਣਾ ਔਖਾ ਹੋ ਜਾਂਦਾ ਹੈ। ਸਾਹਮਣੇ ਆਉਂਦੀ ਹੈ ਬਾਰ-ਬਾਰ ਉਹੀ ਤਸਵੀਰਾਂ। ਤੁਹਾਨੂੰ 15 ਦਿਨ ਹੋ ਗਏ ਆਪਣੀ ਪਤਨੀ ਨੂੰ ਘਰ ਦੇ ਵਿੱਚ ਰੱਖਿਆ ਹੋਇਆ, ਤਾਂ ਅੱਜ ਫਿਰ ਤੁਸੀਂ ਸਿਵਲ ਹਸਪਤਾਲ ਤੋਂ ਉਹਨਾਂ ਦੀ ਮ੍ਰਿਤਕ ਦੇਹ ਜਿਹੜੀ ਘਰ ਲੈ ਆਏ ਪੋਸਟਮਾਰਟਮ ਤੋਂ ਬਾਅਦ, ਹੁਣ ਕੀ ਲੱਗਦਾ ਕਿੰਨੇ ਦਿਨ ਤੁਹਾਨੂੰ ਫਿਰ ਸੰਘਰਸ਼ ਜਿਹੜਾ ਕਿ ਲੜਨਾ ਪਵੇਗਾ ਪਰਚਾ ਦਰਜ ਕਰਾਉਣ ਦੇ ਲਈ?
ਇਹ ਤਾਂ ਮਾਲਕ ਜਾਣਦਾ ਜੀ, ਮੈਂ ਆਪਣਾ ਬਿਆਨ ਦੇ ਚੁੱਕਾ। ਬਾਰ-ਬਾਰ ਮੇਰੇ ਵਕੀਲ ਸਾਹਿਬਾਨ ਮੀਡੀਆ 'ਚ ਦੱਸ ਚੁੱਕੇ ਆ, ਮੈਂ ਦੱਸ ਚੁੱਕਿਆ। ਮੈਂ ਤਾਂ ਹੁਣ ਉਹਨਾਂ ਦੀ FIR ਦਰਜ ਕਰਨ ਦੀ ਉਡੀਕ ਕਰ ਰਿਹਾ ਜੀ। ਮੈਂ ਤਾਂ ਉਡੀਕ ਕਰ ਸਕਦਾ। ਮੈਂ ਕਾਨੂੰਨ ਨੂੰ ਮੰਨਣ ਵਾਲਾ ਬੰਦਾ। ਮੈਂ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਨਹੀਂ ਕਰਿਆ ਵੀ ਮੈਂ ਕਿਸੇ ਰੋਡ ਤੇ ਜਾਵਾਂ ਜਾਂ ਕੁਛ ਕਰਾਂ, ਨਾ ਮੈਂ ਹੁਣ ਕਰਨਾ। ਮੈਂ ਠੀਕ ਹੈ, ਮੈਂ ਤੁਹਾਡਾ ਮੀਡੀਆ ਦਾ, ਬਹੁਤ ਸਾਰੇ ਮੀਡੀਆ ਦਾ, ਜਿਨ੍ਹਾਂ ਨੇ ਇੱਕ ਪੋਜ਼ਿਟਿਵ ਰੋਲ ਅਦਾ ਕੀਤਾ, ਜੋ ਬਣਦਾ ਰੋਲ ਸੀਗਾ ਉਹ ਅਦਾ ਕਰਿਆ, ਮੇਰੀ ਗੱਲ ਉੱਚ ਅਫਸਰਾਂ ਤੱਕ ਪਹੁੰਚਾਈ ਹੈ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਦਵਿੰਦਰ ਜੀ, ਕੀ ਲੱਗਦਾ ਕਿ ਸਤਵਿੰਦਰ ਬੁੱਗੇ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਜਾਂ ਕਿਸ ਤਰ੍ਹਾਂ ਦਾ ਕੋਈ ਨਾ ਕੋਈ ਦਬਾਅ ਬਣਾਇਆ ਜਾ ਰਿਹਾ ਵੀ ਪਰਚਾ ਦਰਜ ਨਾ ਕੀਤਾ ਜਾਵੇ?
ਇਹ ਤਾਂ ਸਾਫ਼ ਦਿਖ ਰਿਹਾ ਜੀ, ਇਹ ਤਾਂ ਸਾਫ਼ ਦਿਖ ਰਿਹਾ ਹੈ। ਤੁਸੀਂ ਆਪ ਸੋਚੋ, ਵੀਡੀਓ ਲਾਈਵ ਦੇ ਵਿੱਚ ਡੰਡੇ ਮਾਰ ਰਿਹਾ ਜੀ, ਗਲੇ ਦੇ ਨਿਸ਼ਾਨ ਮੇਰੇ ਅੱਜ ਤੱਕ ਹੈ ਜੀ। ਫਿਰ ਕੌਣ ਰੋਕ ਰਿਹਾ ਹੈ ਪਰਚਾ ਦਰਜ ਕਰਨ ਤੋਂ? ਡਾਕਟਰ ਆਪਣੀਆਂ ਰੈਫਰ ਸਲਿੱਪਾਂ 'ਚ ਹੈੱਡ ਇੰਜਰੀ ਕਹਿ ਰਹੇ ਆ। ਫਿਰ ਡਾਕਟਰ, ਚਲੋ ਮੈਂ ਉਹਨਾਂ ਗੱਲਾਂ 'ਚ ਨਹੀਂ ਜਾਂਦਾ, ਜੋ ਡਾਕਟਰ ਕਹਿ ਰਹੇ ਆ, ਜੋ ਸੱਚਾਈ ਹੈ, ਮੈਂ ਤਾਂ ਸੱਚਾਈ ਉਹ ਕਹਿ ਰਿਹਾ, ਤੁਸੀਂ ਪਰਚਾ ਦਰਜ ਕਰ ਦਿਓ। ਕਿਉਂ ਮੈਨੂੰ ਹੋਰ ਸਤਾ ਰਹੇ ਆ? ਕਿਉਂ ਮੈਨੂੰ ਸਤਾਇਆ ਜਾ ਰਿਹਾ ਹੈ? ਮੈਂ ਸਸਕਾਰ ਅੱਜ ਮੰਨ ਲਓ ਕਰ ਦਿੰਦਾ, ਮੈਂ ਸ਼ੀਸ਼ੇ 'ਚ ਮੂੰਹ ਦੇਖ ਕੇ ਕੀ ਕਹਿੰਦਾ, ਮੈਂ ਆਪਣੀ ਪਤਨੀ ਦਾ ਇਨਸਾਫ ਲੈਣ ਲਈ ਜਦੋਜਹਿਦ ਨਹੀਂ ਸੀ ਕਰ ਸਕਦਾ। ਮੇਰੇ ਨਾਲ ਉਹਨੇ ਜ਼ਿੰਦਗੀ ਕੱਟੀ ਆ, ਮੇਰੇ ਨਾਲ ਜ਼ਿੰਦਗੀ ਕੱਟੀ ਆ। ਮੈਂ ਤਾਂ ਆਪਣੇ ਅੰਤਿਮ ਸਾਹ ਤੱਕ ਇਨਸਾਫ ਦੀ ਕੋਸ਼ਿਸ਼ ਕਰਦਾ ਰਹੂੰਗਾ, ਪਰ ਮੈਨੂੰ ਯਕੀਨ ਵੀ ਕਰਦਾ ਮੈਂ ਯਕੀਨ ਵੀ ਕਰਦਾ ਪ੍ਰਸ਼ਾਸਨ, ਹਲੇ ਮੈਂ ਬੇਯਕੀਨ ਨਹੀਂ ਹੈਗਾ। ਮੈਨੂੰ ਲੱਗਦਾ ਹੈ ਪ੍ਰਸ਼ਾਸਨ ਸ਼ਾਇਦ ਕੱਲ੍ਹ, ਸ਼ਾਇਦ ਇੱਕ ਦੋ ਦਿਨ ਦੇ ਵਿੱਚ ਪਰਚਾ ਦਰਜ ਕਰ ਦੇਵੇ, ਮੈਂ ਯਕੀਨ ਕਰਦਾ। ਹਾਂਜੀ।
ਦਵਿੰਦਰ ਜੀ, ਕੀ ਲੱਗਦਾ ਕਿ ਜਾਣ ਵਾਲੇ ਤਾਂ ਚਲੋ ਚਲੇ ਗਏ, ਪ੍ਰਸ਼ਾਸਨ ਆਪਣੀ ਕਾਰਵਾਈ ਨਹੀਂ ਕਰ ਰਿਹਾ, ਪਰ ਤੁਹਾਨੂੰ ਕਿਤੇ ਨਾ ਕਿਤੇ ਹਰ ਰੋਜ਼ ਦਿਨ, ਹਰ ਇੱਕ ਦਾ ਦਿਨ, ਇੱਕ ਇੱਕ ਦਿਨ ਹੈ ਜਿਹੜਾ ਕਿ ਉਹ ਮਰਨਾ ਪੈ ਰਿਹਾ, ਪ੍ਰਸ਼ਾਸਨ ਦੇ ਅੱਗੇ ਤਰਲੇ ਕੱਢਣੇ ਪੈ ਰਹੇ ਵੀ ਇੱਕ ਜੈਨੂਅਨ ਕਾਰਵਾਈ ਕਰਨ ਦੇ ਲਈ?
ਇਹੀ ਤਾਂ ਸਮਝ ਤੋਂ ਬਾਹਰ ਹੈ ਜੀ, ਇਹੀ ਤਾਂ ਸਮਝ ਤੋਂ ਬਾਹਰ ਹੈ। ਮੈਂ ਦੱਸ ਰਿਹਾ ਵੀ ਬੁੱਗੇ ਨੇ ਧੱਕਾ ਮਾਰਿਆ, ਮੈਂ ਆਪਣੇ ਬਿਆਨ ਦੇ ਚੁੱਕਿਆ। ਇਹੀ ਤਾਂ ਸਮਝ ਤੋਂ ਬਾਹਰ ਹੈ ਵੀ ਬੁੱਗੇ ਦੇ ਧੱਕਾ ਮਾਰਨ ਨਾਲ ਮੇਰੀ ਪਤਨੀ ਦਾ ਸਿਰ ਵੱਜਦਾ ਪਿੱਛੇ। ਫਿਰ ਮੈਨੂੰ ਨਹੀਂ ਸਮਝ ਆਉਂਦੀ ਕੌਣ ਰੋਕ ਰਿਹਾ ਸੀ ਜੀ, ਕਿਹੜੀ ਤਾਕਤ ਹੈ ਜਿਹੜੀ ਉਹਨੂੰ ਬਾਰ-ਬਾਰ ਪੁਲਿਸ ਦੇ ਹੱਥਾਂ ਨੂੰ ਰੋਕ ਰਹੀ ਹੈ, ਸਮਝ ਨਹੀਂ ਆ ਰਿਹਾ ਜੀ।
ਤਾਂ ਹੁਣ ਤੁਹਾਡਾ ਆਖਰੀ ਫੈਸਲਾ ਕਿ ਜਦ ਤੱਕ ਦਵਿੰਦਰ ਬੁੱਗੇ ਦੇ ਉੱਤੇ ਪਰਚਾ ਨਹੀਂ ਦਰਜ ਕੀਤਾ ਜਾਂਦਾ, ਧਾਰਾ ਦੇ ਵਿੱਚ ਵਾਧਾ ਨਹੀਂ ਕੀਤਾ, ਤਦ ਤੱਕ ਤੁਸੀਂ ਅੰਤਿਮ ਸੰਸਕਾਰ ਨਹੀਂ ਕਰੋਗੇ?
ਮੇਰਾ ਦਿਲ ਤਾਂ ਇਹੀ ਕਹਿੰਦਾ ਜੀ, ਮੇਰਾ ਦਿਲ ਤਾਂ ਇਹੀ ਕਹਿੰਦਾ ਜੀ। ਹਾਂਜੀ।
ਸੋ ਬਿਲਕੁਲ ਇਹ ਸਨ Davinder Bhola, ਜਿਨ੍ਹਾਂ ਦੇ ਧਰਮ ਪਤਨੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਤਾਂ ਜ਼ਮੀਨੀ ਵਿਵਾਦ ਦੇ ਚੱਲਦੇ ਉਹਨਾਂ ਦੀ ਮੌਤ ਹੈ ਜਿਹੜੀ ਕਿ ਹੋ ਜਾਂਦੀ ਹੈ। ਪਰ ਹੁਣ ਉਹਨਾਂ ਦੇ ਵੱਲੋਂ ਇੱਕ ਅਹਿਮ ਬਿਆਨ ਹੈ ਜਿਹੜਾ ਕਿ ਦਿੱਤਾ ਜਾ ਰਿਹਾ ਕਿ ਜਦ ਤੱਕ Satwinder Bugga ਪੰਜਾਬੀ ਗਾਇਕ ਨੇ ਜੋ ਉਹਨਾਂ ਦੇ ਉੱਤੇ FIR ਜਿਹੜੀ ਕਿ ਦਰਜ ਨਹੀਂ ਕੀਤੀ ਜਾਂਦੀ, ਧਾਰਾ ਦੇ ਵਿੱਚ ਵਾਧਾ ਨਹੀਂ ਕੀਤਾ ਜਾਂਦਾ, ਤਾਂ ਉਹਨਾਂ ਦੇ ਵੱਲੋਂ ਆਪਣੀ ਧਰਮ ਪਤਨੀ ਦਾ ਉਦੋਂ ਤੱਕ ਅੰਤਿਮ ਸੰਸਕਾਰ ਹੈ ਉਹ ਨਹੀਂ ਕੀਤਾ ਜਾਵੇਗਾ। ਤਾਂ ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਦੇ ਵੱਲੋਂ ਕਦੋਂ ਤੱਕ ਜਿਹੜੀ ਕਿ ਅਗਲੀ ਕਾਰਵਾਈ ਉਹ ਕੀਤੀ ਜਾਂਦੀ ਹੈ, ਤਾਂ ਪੋਸਟਮਾਰਟਮ ਦੀ ਰਿਪੋਰਟ ਹੈ ਜਿਹੜੀ ਕਿ ਉਹ ਵੀ ਵੱਡੇ ਖੁਲਾਸੇ ਕਰ ਸਕਦੀ ਹੈ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, DinikSavera, ਮੁਕਾਰੋਪੁਰ।